ਇਹਨੂੰ ਅੱਗ ਲਾ।
ਤੋੜਤੀ ਹੋਣੀ ਆ।
ਤੋੜਤੀ ਬੋਤਲ, ਹੋਰ ਕਰਨਾ ਹੈ। ਤੋੜਤੀ? ਹੈਂ? ਤਾਂ ਵੀ ਟੁੱਟ ਗਈ। ਰੁਕ ਜਾ, ਵੇਖਾਂ ਭਲਾ। ਨਹੀਂ ਟੁੱਟੀ, ਟੁੱਟ ਗਈ ਇਹ। ਮੈਨੂੰ ਵੇਖ ਲੈਣ ਦੇ ਭਲਾ। ਨਹੀਂ, ਨਹੀਂ, ਬਚ ਗਈ। ਮੈਂ ਖੇਡਣ ਡਿਆ ਤਾਂ ਮੈਨੂੰ ਖੇਡਣ ਦੇ ਐਵੇਂ।
ਤੂੰ ਪਾਪਾ ਕਿਹੜਾ ਖੇਡਦਾ ਨਿੱਕਾ ਜਿਹਾ ਜਿਹੜਾ।
ਐ ਕਰਕੇ ਡੈਡੀ ਐ।
ਹਾਂ, ਤੂੰ ਤੜਵਾ ਦੇਂਗਾ, ਉਹ ਜ਼ਿਆਦਾ ਚਾਤਰ ਬਣਿਆ।
ਲੈ ਹਰਗੁਣ, ਤੂੰ ਕਰ ਬਾਊ। ਐਦਾਂ, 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 ਐਦਾਂ ਕਰੋ ਹਾਲ। ਕਰੋ, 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 ਕਰੋ। ਕਰ, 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 ਕਰ। ਐਦਾਂ, ਐਦਾਂ ਹਰਗੁਣ ਮਾਰ ਚੁੱਕ ਚੁੱਕ ਬੋਤਲ। ਸਾਰੇ ਜਣੇ ਦੱਸਿਓ, ਮੈਂ ਪਾਪੇ ਨਾਲ ਹੋਰ ਮਜ਼ਾਕ ਕਰਿਆ ਕਰਾਂ, ਜੇ ਵਧੀਆ ਲੱਗਾ ਦੱਸਿਓ ਜ਼ਰੂਰ। ਮੈਂ ਨਹੀਂ ਬੁਲਾਉਣਾ ਹਰਗੁਣ ਨੂੰ। ਲੈ। ਹਾਏ, ਪੈਰ ਵੀ ਚੁੱਕਣ ਲੱਗ ਪਈ ਆ। ਹਾਏ, ਪੈਰ ਵੀ ਚੁੱਕ ਚੁੱਕ ਕੇ ਤਾਂ ਰੱਖਦੀ ਆ। ਹੁਣ ਸਵੇਰ ਤੋਂ ਹੈ। ਦਾਦੀ ਨੂੰ ਆਵਾਜ਼ ਮਾਰ ਕੇ।
ਹਾਂ, ਚਲੋ, ਚਲੋ, ਚਲੋ।
ਦਾਦੀ ਵੇਖਣ ਨਹੀਂ ਡੇ, ਆਵਾਜ਼ ਦੋ ਦਾਦੀ ਨੂੰ।
ਹਾਂ ਪੁੱਤ।
ਡਾਂਸ ਹੀ ਕਰਦਾ ਮੈਂ। ਅੱਛਾ, ਵੇ ਲੱਤ ਵੇ। ਲੈ ਵੀ ਮਿੱਤਰੋ, ਤਿਆਰ ਹੋ ਗਏ ਆਂ ਤੇ ਪਰਨਾ ਬੰਨ੍ਹ ਲਿਆ ਵਾ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੰਮੀ ਦੀ ਮੈਂ ਚੱਲਿਆ ਸੀ ਦਵਾਈ ਲੈਣ ਵਾਸਤੇ, ਨਾਲ ਮੰਮੀ ਨੂੰ ਲੈ ਚੱਲਾਂਗੇ। ਤੇ ਪਹਿਲਾਂ ਨਾਲੋਂ ਮਾਤਾ ਠੀਕ ਆ ਵੀ। ਮੰਮੀ ਵਾਹ ਰਹੇ ਆ ਸਿਰ ਹਰਗੁਣ ਦਾ, ਪਰ ਕਿੱਥੇ ਵਗਾਉਂਦੀ ਏ, ਪਹਿਲਾਂ ਆਰੇ ਲਾਇਆ ਮੰਮੀ ਨੇ, ਰਪਟਾਂ ਫੜਾਈਆਂ ਸੀ ਉਹਨੂੰ।
ਪਖੰਡ ਕਰਨੇ ਪੈਂਦੇ।
ਹਨਾ? ਫਿਰ ਜਾ ਕੇ ਤੇ ਸਿਰ ਵਗਾਉਂਦੀ ਨੇ, ਸਿਰ ਨੂੰ ਹਿਲਾਈ ਜਾਣਾ ਉਹਨੇ, ਹਨੇ। ਹਾਂ। ਟਾ ਟਾ। ਪਾਤੀ ਉਹ ਕਾਕੇ ਨੇ ਪਾਤੀ ਉਹ। ਕਿੱਥੇ ਉਹ ਰਪਟ ਫੜੋ। ਆਹੋ, ਆਹੋ। ਏਦਾਂ ਆਰੇ ਉਰੇ ਲਾ ਕੇ ਬਸ ਵਾਹੁਣਾ ਪੈਂਦਾ ਸਿਰ। ਅੱਜ ਚੰਗਾ ਤੇਲ ਲਾਇਆ ਈ। ਹਾਂ, ਏਦਾਂ ਠੀਕ ਹੈ। ਏਦਾਂ ਵਾਹ ਬਣ ਜਾਂਦੀ ਨਾ, ਫੁੱਲ ਜਿਹਾ ਬਣ ਜਾਂਦਾ। ਉਹ ਅੱਖ 'ਚ।
ਸੂਮਾ ਪਾਉਂਦੀ ਆਪਣੇ ਵੱਲੋਂ।
ਆਹੋ, ਏਦਾਂ ਕਰਦੀ ਏ। ਓਏ, ਓਏ, ਅੱਖ 'ਚ ਨਾ ਮਾਰ ਲਈਂ ਬੇਬੇ। ਲੈ, ਲੈ। ਹੁਣ ਸਤਾਉਣ ਲੱਗ ਪਈ ਫੇਰ। ਚਲੋ ਚੱਲੀਏ। ਚੱਲ ਤੇ ਬਾਏ ਕਰ ਦੇ ਦਾਦੀ ਨੂੰ। ਸਤਿ ਸ਼੍ਰੀ ਅਕਾਲ ਕਰ ਦੋ। ਲੈ ਖੋਲ੍ਹਤਾ ਉਹਨੇ ਪਰਸ ਫੇਰ। ਖੁੱਲ੍ਹੀ ਜਾਂਦੀ।
ਤਾਂ ਮੈਨੂੰ ਕਰੀਮ ਪਾ ਦਿੰਦੀ ਆ।
ਆ ਤੂੰ ਪਾ ਦੂੰਗਾ, ਇਹਨੂੰ ਹੇਠਾਂ ਹੀ ਤਾਰ ਦੇਗਾ।
ਚੱਲ ਆ।
ਦਾਦਾ ਆ ਗਏ, ਦਾਦਾ ਆ ਗਏ, ਦਾਦਾ ਆ ਗਏ ਬਾਹਰ।
ਲੱਡੂ ਨੂੰ ਚਾਅ ਚੜ ਗਿਆ।
ਮੈਚਿੰਗ ਹੋਈ ਹੈ।
ਲੱਡੂ ਬੱਚਾ ਹੀ ਪਾ ਲੈਂਦਾ ਜੀ ਲੱਡੂ।
ਅਸੀਂ ਚੱਲੇ ਹਾਂ ਦਵਾਈ ਲੈਣ ਵਾਸਤੇ, ਮੈਂ ਤੇ ਮੰਮੀ ਆਉਂਦੇ ਹਾਂ। ਠੀਕ ਹੈ, ਆ ਗਈ।
ਉਹ ਮੈਂ ਲਾਇਸੈਂਸ।
ਪਰਸ ਘਰੇ ਰਹਿ ਗਿਆ ਸੀ। ਪਰਸ ਤੋਂ ਗੱਲ ਚੇਤੇ ਆ ਗਈ, ਇੱਕ ਵਾਰੀ ਮੇਰਾ ਪਰਸ ਘਰੇ ਰਹਿ ਗਿਆ ਸੀ ਤੇ ਉਦੋਂ ਮੰਮੀ ਉੱਥੇ ਥੜੀ ਸਾਡੀ ਨਾ ਉਦੋਂ ਉੱਚੀ ਹੁੰਦੀ ਸੀ, ਮੰਮੀ ਥੜੀ ਤੇ ਡਿੱਗ ਪਏ ਸੀਗੇ। ਉਦੋਂ ਸੱਟ ਲੱਗ ਗਈ ਮੰਮੀ ਦੇ ਬਾਂਹ ਤੇ ਮੋਢੇ ਨੂੰ ਸੱਟ ਲੱਗੀ ਇੱਥੇ ਮੋਢੇ ਨੂੰ, ਮੋਢਾ ਵੱਜ ਗਿਆ ਸੀ, ਹੱਥ ਥੱਲੇ ਵੱਜਾ ਤੇ ਮੋਢਾ ਜਿਹੜਾ ਪਤਾ ਨੀ ਤਾਂਹ ਨੂੰ ਚੜ੍ਹ ਗਿਆ। ਪਰ ਇਹ ਵੀ ਅੰਮ੍ਰਿਤਸਰ ਮੁੜ ਕੇ ਬੜੀ ਦਵਾਈ ਚੱਲੀ, ਪਰ ਠੀਕ ਹੋ ਗਈ ਚਲੋ ਮਹਾਰਾਜ ਦੀ ਕਿਰਪਾ ਨਾਲ ਮੰਮੀ। ਲੈ ਵੀ ਲੈ ਲਈ ਆ ਦਵਾਈ ਤੇ ਹੁਣ ਚੱਲੇ ਆਂ ਵੀ, ਤੇ ਬਾਹਰੋਂ ਲਿਖ ਕੇ ਦਿੱਤੀ ਹੈ ਦਵਾਈ ਆ, ਇਹ ਬਾਹਰੋਂ ਲੈਣੀ ਹੈ। ਤੇ ਇਸ ਤੋਂ ਬਾਅਦ ਕਿਰਨ ਦੀਦੀ ਵੱਲ ਛੱਡ ਆਵਾਂਗੇ ਮਾਤਾ ਨੂੰ। ਕਿਰਨ ਦੀਦੀ ਵੱਲ ਜਾਣਾ ਇੱਥੋਂ ਸਿੱਧਾ ਹੀ।
ਆ ਮੈਂ ਜੇ ਉਹਨੇ ਜਾਣਾ ਕਿਤੇ
ਆ ਮੀਟਰ ਦਾ ਪਤਾ ਜਿਹਾ ਕਰਨ ਜਾਣਾ। ਆਹੋ ਯਾਰ, ਬਸ ਹੋਰ ਨਹੀਂ ਪੀਣੀ। ਹਾਂ, ਇੱਧਰ ਲੱਗੀ ਛਬੀਲ, ਛਬੀਲ ਪੀ ਲਈ ਹੈ, ਹੁਣ ਚੱਲੇ ਆਂ ਕਿਰਨ ਦੀਦੀ ਵੱਲ। ਥਾਂ ਲੱਗਦਾ ਸਾਰਾ ਧੋਤਾ ਹੀ ਇਹਨਾਂ ਨੇ। ਹੈਂ, ਆ ਵੀ ਸਫਾਈ ਸਫੂਈ ਕਿਤੇ ਬੜੇ ਰੋੜੇ ਰਾੜੇ ਜਿਹਾ ਪਰਾਂ ਕੀਤੇ ਹੋਏ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ। ਤੁਸੀਂ ਧੋਤਾ ਥਾਂ? ਚਲ ਸਹੀ ਹੈ, ਸਹੀ ਹੈ। ਆਹ ਸਾਰਾ ਪਰ ਲੱਥਦਾ ਜਾਂਦਾ ਸੀਮਟ ਜਿਹਾ ਹਨਾ ਧੋਤਿਆਂ। ਧੋਣਾ ਵੈਸੇ ਚਾਹੀਦਾ ਨਹੀਂ ਵੈਸੇ ਮੇਰੇ ਹਿਸਾਬ ਨਾਲ ਤੇ, ਕਿ ਨਹੀਂ? ਮੈਂ ਕਿਹਾ ਥਾਂ ਨਹੀਂ ਧੋਣਾ ਚਾਹੀਦਾ, ਸਾਰਾ ਮੈਨੂੰ ਲੱਥਦਾ ਜਾਂਦਾ ਆ ਵੀ। ਓਹੋ, ਆ ਧੋਣਾ ਨਹੀਂ ਚਾਹੀਦਾ ਯਾਰ ਇਹਨਾਂ ਨੂੰ। ਆਹ ਬਣਦਾ ਜਿਹੜਾ 4 ਦਿਨ ਹੈਗੇ ਤਾਂ ਇਦਾਂ ਕੱਢ ਲੈਂਦੇ ਆ। ਆਹ ਇਹ ਲਹਿ ਜਾਣਾ ਹੁਣ, ਇਹ ਨਹੀਂ ਰਹਿਣਾ ਹੁਣ, ਤੇ ਰੇਪੜੇ ਲੱਥ ਜਾਣੇ, ਇਹਨਾਂ ਨੂੰ ਧੋਣਾ ਨਹੀਂ ਚਾਹੀਦਾ ਥਾਂ। ਓਹੋ, ਹਾਂਜੀ, ਥੱਕ ਗਏ ਜੀ? ਹੈਂ? ਹੈਂ?
2 ਮਿੰਟ ਬਹਿ ਜਾ।
ਮੈਂ ਫਿਰ ਤੁਰਨ ਡਿਆ ਜੀ। ਲੈ, ਇੱਥੇ ਬੰਦੇ ਬਹਿੰਦੇ ਤੇ ਇਹਨੂੰ ਬਹਾਇਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਚਾਚੀਆ। ਮੈਂ ਵੇਲਾ ਦਾਦੀ ਤਿਆਰ ਕਰਕੇ ਗਈ ਤੇ ਇਹਨੇ ਆਪਣੀਆਂ ਜੁੰਡੀਆਂ ਦੋਨੋਂ ਜਿਹੜੀਆਂ ਖੋਲ੍ਹ ਲਈਆਂ ਵਾਂ। ਕੀ ਹੋਇਆ ਹਰਗੁਣ? ਮੰਮਾ ਨੂੰ ਕੀ ਹੋਇਆ ਹਰਗੁਣ? ਨਾ ਯਾਰ, ਇਹਨੂੰ ਨਹੀਂ ਖੋਲ੍ਹਣਾ, ਇਹਨੂੰ ਬੰਦ ਕਰ ਦੋ। ਮੰਮਾ ਨੂੰ ਕੀ ਹੋਇਆ? ਬਾਇਆ। ਇਹ ਬੁੜੀ ਨੇ ਬੜਾ ਸਤਾਇਆ ਈ।
ਹੁਣ ਮੈਂ ਇਹਨਾਂ ਨੂੰ ਕਿਹਾ ਕਿ ਲੌਕੀ ਕੱਟ ਦੋ ਘੀਆ, ਤੇ ਮੈਂ ਕੱਟ ਲਿਆ ਸੀਗਾ।
ਤੇ ਘੀਆ ਵੀ ਭਾਈ ਮੈਂ ਹੀ ਕੱਟਿਆ ਜੇ, ਝੂਠ ਬੋਲਣ ਡਈ।
ਐਵੇਂ ਤੁਸੀਂ ਕੱਟਿਆ। ਆ ਵੇਖੋ, ਆ ਮੈਨੂੰ ਤੰਗ ਕਰਨ ਡਈ। ਲੈ ਤੂੰ ਵੀ ਕੱਟ ਦੇ, ਲੈ।
ਹਾਂ, ਆ ਜਾ, ਲੈ ਆ, ਤੂੰ ਵੀ ਕੱਟ ਲਾ ਲੈ। ਜਿੰਨੀਆਂ ਕੁ ਚੋਰ ਨੇ ਕੱਟ ਲਈਆਂ, ਉਨੀਆਂ ਤੂੰ ਕੱਟ ਲਾ। ਲੈ ਵੀ ਲੌਕੀ ਕੱਟਤੀ ਆ ਤੇ ਭਰ ਗਿਆ ਹੀ ਆ। ਵਕੀਲ ਨੂੰ ਕਹਿੰਦੇ ਆ ਇਹਨੂੰ, ਛਿੱਕੂ ਕਹਿੰਦੇ ਆ, ਚੰਗੇਰ ਨਹੀਂ, ਚੰਗੇਰ ਹੋਰ ਹੁੰਦੀ ਆ। ਇਹਨੂੰ ਕਹਿੰਦੇ ਆ ਛਾਨਣਾ ਜਾਂ ਕੀ ਕੀ ਆ, ਕੀ ਆ। ਹਰਗੁਣ ਨਾ ਲੱਗੇ ਡੈਡੀ ਹਨਾ। ਮੈਂ ਕਹਿੰਦੀ ਫੋਨ ਆਇਆ। ਇਹਨੂੰ ਕਹਿੰਦੇ ਕੀ ਆ, ਕਹਿੰਦੇ ਆ ਇਹਨੂੰ ਕੀ ਆ? ਅੱਛਾ ਅੱਛਾ, ਬਣਾ ਲਓ ਚਾਹ, ਬਣਾ ਲਓ, ਪ੍ਰਾਹੁਣੇ ਆਏ ਆ।
ਚਾਹ ਧਰੀ ਆ।
Very good. ਵੇਖਿਆ ਜੀ, ਮੇਰੀ ਘਰ ਦੀ ਤੇ ਪੂਰੀ ਗਾਊ ਆ, ਗਾਊ ਇਦਾਂ ਕਹਿੰਦੇ ਨੇ ਨਾ।
ਹੋਰ ਕੀ, ਕੁੜੀ ਤੇ ਨਿਰੀ ਗਾਂ ਵਾ।
ਨਹੀਂ, ਗਾਊ ਕਹਿੰਦੇ ਮੈਂ ਸੁਣਿਆ ਨਾ, ਗਾਊ ਕਹਿੰਦੇ ਆ, ਗਲਤ ਨਹੀਂ ਹੈ।
ਹਾਂ।
ਗਾਊ ਕਹਿੰਦੇ ਵੀ ਜਿਹੜੀ ਚੰਗੀ ਹੋਵੇ ਉਹਨੂੰ ਕਹਿੰਦੇ ਆ।
ਚੰਗੀ ਆ, ਭਲੇ ਮਾਨਸ।
ਹਾਂ, ਅਸੀਂ ਲੁੱਚੇ ਆ ਦੱਸ, ਇਹ ਭਲੀ ਮਾਨਸ। ਹਾਂ, ਤੂੰ ਤੇ ਜ਼ਿਆਦਾ ਹੀ ਸਿਫਤ ਕਰਨ ਡਈ।
ਨਹੀਂ ਨਹੀਂ, ਤੁਸੀਂ
ਆਹੋ, ਇਹ ਤੇਰੀ ਤੇ ਭੈਣ ਲੱਗਦੀ ਭਰਾ, ਕੀ ਕਰਨਾ ਹੈਂ।
ਕਰਨੀ ਆ ਫਿਰ ਆਪਣੀ ਭੈਣ ਦੀ ਸਿਫਤ।
ਭੈਣਾਂ ਭੈਣਾਂ ਦੀ ਬਣਨੀ ਫਿਰ ਕਿ ਨਹੀਂ?
ਆ ਇਹ ਤੇ ਗੱਲ ਹੈਗੀ। ਮੈਂ ਦੇਵਾਂ ਕੁੜਤਾ ਪਜਾਮਾ ਪ੍ਰੈਸ ਕਰਨ ਵਾਸਤੇ, ਕਿਉਂਕਿ ਕੱਲ ਹੋ ਗਿਆ ਉੱਥੇ ਜਾਣਾ ਆ। ਮੰਮੀ ਜੀ ਦੇ ਭੂਆ ਜੀ ਦੀ ਡੈਥ ਹੋ ਗਈ ਆ, ਉੱਧਰ ਜਾਣਾ ਆ। ਤੇ ਮੈਂ ਹਾਂ ਕੁੜਤਾ ਪਜਾਮਾ ਪਾ ਲਾਂਗੇ, ਕਿਉਂਕਿ ਉਹੀ ਚੰਗਾ ਲੱਗਣਾ ਵਾ। ਤੇ ਉਹ ਪ੍ਰੈਸ ਕਰਨ ਵਾਸਤੇ ਬਾਹਰ ਦੇਈਏ, ਕੋਟਨ ਜਿਹਦਾ ਘਰੇ ਪ੍ਰੋਪਰ ਹੁੰਦਾ ਨਹੀਂ। ਹਾਂਜੀ ਹਾਂਜੀ, ਚਲ ਕਿੱਥੇ ਜਾਣਾ? ਬਾਹਰ ਨਹੀਂ ਮੈਂ ਜਾਣਾ, ਬਾਹਰ ਨਹੀਂ ਮੈਂ ਜਾਣਾ। ਆ ਮੈਂ ਪਹਿਲੀ ਵਾਰੀ ਅੱਜ ਟਰਾਈ ਕੀਤੀ ਆ। ਵੇਖੋ ਗੁੱਤਾਂ ਇਹਦੀਆਂ ਮੈਂ ਕੀਤੀਆਂ ਤਿੰਨ, ਇੱਕ ਪਿੱਛੇ ਵੇਖੋ, ਵੇਖੋ। ਇੱਧਰ ਆ, ਇੱਧਰ ਆਓ, ਇੱਧਰ ਆਓ, ਮੇਰੇ ਕੋਲ ਆਓ। ਕਿੱਥੇ ਗੁੱਤਾਂ, ਕਿੱਥੇ ਗੁੱਤਾਂ, ਕਿੱਥੇ ਆਈ, ਕਿੱਥੇ ਆ ਗੁੱਤਾਂ? ਨਾ ਲਾਉਣੀ ਨਹੀਂ ਆ, ਨਾ ਲਾਈ ਦੀ ਨਹੀਂ। ਇੱਕ ਮਗਰਲੀ ਗੁੱਤ ਵਿਖਾਓ। ਵਾਹ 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 ਵਾਹ, ਤਿੰਨ ਗੁੱਤਾਂ ਬਹੁਤ ਸੋਹਣੀਆਂ, ਫਸਟ ਕਲਾਸ। ਭੂਤ ਆ ਗਿਆ, ਭੂਤ ਆ ਗਿਆ, ਆ ਗਿਆ ਭੂਤ ਜੀ, ਆ ਗਿਆ ਜੀ। ਚਾ ਚਾ ਨਹੀਂ ਆ, ਨਹੀਂ ਆ। ਚੱਲੇ ਸੀਗੇ ਕੁੜਤੇ ਪਜਾਮੇ ਪ੍ਰੈਸ ਕਰਨ ਵਾਸਤੇ, ਮੈਂ ਕਿਹਾ ਦੇ ਆਈਏ ਵੀ ਸਵੇਰੇ ਫਿਰ ਪਾਉਣੇ ਆ। ਡੈਡੀ ਦਾ ਸਪਾਰੀ ਸੂਟ ਤੇ ਮੇਰਾ ਕੁੜਤਾ ਪਜਾਮਾ, ਬਾਕੀ ਨਾਲ ਲੇਡੀਜ਼ ਜਿਹੜੇ ਉਹ ਘਰੇ ਕਰ ਲੈਣੇ ਆ, ਕਿਉਂਕਿ ਕੁੜਤੇ ਪਜਾਮੇ ਦੇ ਵੱਟ ਨਹੀਂ ਨਾ ਨਿਕਲਦੇ। ਫਿਰ ਮੈਂ ਕਿਹਾ ਚਲੋ ਬਾਹਰ ਕਰਵਾ ਲਿਆਉਂਦੇ ਆ। ਨਾਲੇ ਇੱਕ ਆਈ ਆ ਪ੍ਰਮੋਸ਼ਨ, ਉਹ ਪ੍ਰਮੋਸ਼ਨ ਕਰ ਆਈਏ ਵੀ। ਤੇ ਇੱਥੇ ਲਾਗੇ ਜਾਣਾ ਪੈਣਾ, ਦੁਕਾਨ ਹੈਗੀ ਆ ਇੱਕ ਬਾਲੇ ਦੀ ਹੱਟੀ, ਉੱਥੇ ਚੱਲੇ ਆ ਆਪਾਂ। ਚੱਲੀਏ? ਕੰਘੀ ਲੈ ਆਈ ਹੁਣ ਤੂੰ ਬੇਬੇ। ਚਲੋ ਜੀ, ਚਲੋ ਚਲੋ ਚਲੋ। ਤੁਹਾਨੂੰ ਬਹੁਤ ਬਹੁਤ ਆਂਟੀ ਜੀ। ਹਾਂਜੀ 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 ਹਾਂਜੀ। ਲੈ ਹੁਣ ਵੇਖ ਲਾ,
ਆ ਸੀ ਇੱਕ ਪ੍ਰਿੰਟ ਵਿੱਚ ਨਾ ਤੁਹਾਨੂੰ ਮੈਂ ਦਿਖਾਉਣਾ ਇੱਕ ਹੋਰ।
ਇਹ ਦੇਖਿਓ। ਹਾਂਜੀ ਨਾ
ਸ਼ਾਇਦ ਕਵੀ ਆਏ ਆ ਕਲਰ ਨਵੇਂ ਇਹਨਾਂ ਵਿੱਚ। ਇਹਨਾਂ ਜੀ ਵੇਖਿਓ ਜੀ।
ਤੇਰੇ ਉਹਦੇ ਚ ਹੋ ਗਏ ਨਾ।
ਹਾਂ, ਲਓ। ਪੀਸ ਵੈਸੇ ਬੜਾ ਪਿਆਰਾ ਬਣਿਆ ਦਾ ਜੀ।
ਪਰ ਇਹਦੇ ਚ ਕਲਰ ਨਹੀਂ ਨਾ ਹੈਗਾ।
ਕਲਰ ਵਧੀਆ ਲੱਗਦਾ, ਕਿਹੜਾ ਮਾੜਾ ਲੱਗਣਾ ਤੁਹਾਨੂੰ ਦੱਸੋ। ਕਲਰ ਜਿਹੜਾ ਮਰਜ਼ੀ ਲਵੋ, ਆ ਵੀ ਕਲਰ ਵਧੀਆ ਹੈਗਾ ਜੀ।
ਹਾਂ
ਮੈਨੂੰ ਆ ਚਾਹੀਦਾ ਵਾ।
ਇਹਦੇ ਵਿੱਚ ਹੀ ਨਾ ਕਲਰ ਹੀ ਹੈਗੇ। ਗੱਲ ਫਿਰ ਤੁਹਾਡੀ ਗੱਲ ਹੈਗੀ, ਵਾਲੇ ਕੋਈ ਆ ਜਾਣਾ ਫਿਰ ਤੇ ਮੈਂ ਸਵੇਰੇ ਜਾਣਾ,
ਉਹ ਵੇ ਥੱਲੇ ਉਤਰਦਾ ਨਾ। ਹਾਂ ਹੈ।
ਸਵੇਰੇ ਜਾਣਾ ਜੇ ਤੇ ਸੋਮਵਾਰ ਆਣੇ ਨੇ।
ਹਾਂ, ਨੀਚੇ।
ਹਾਂ ਦੇਖੋ ਜੀ, ਇਹ ਵੀ ਪੀਸ ਬੜਾ ਪਿਆਰਾ ਬਣਿਆ ਦਾ ਜੀ।
ਨਹੀਂ ਬਣਦੀ ਗੱਲ। ਚਲੋ ਜੀ,
ਹੁਣ ਹੀ ਕਰਤੇ ਆ 700 ਰੁਪਏ ਦੋ।
ਏਸੀ ਉੱਪਰ ਕਰੋ ਏਸੀ।
ਲਓ ਵੀ ਆਹ 700 ਰੁਪਏ ਦੇ ਦੋ ਜੇ ਕਿਸੇ ਨੇ ਲੈਣੇ ਆ ਤੇ
ਦੋ ਜੀ। ਆਹ ਦੇਖੋ ਜੀ,
ਬਹੁਤ ਸੋਹਣਾ।
ਪਹੁੰਚ ਜਿਓ ਜੀ।
ਸਿੰਗਲ ਪੀਸ 400, ਦੋ ਪੀਸ 700।
ਕਰੋ ਚੈੱਕ ਹੁਣ
ਆਹ ਦੇਖੋ ਜੀ, ਬਹੁਤ ਪਿਆਰਾ ਪੀਸ ਬਣਿਆ ਜੀ। ਆਹ ਦੇਖੋ, ਹਾਂ ਜੀ,
ਹੂੰ।
ਸਿਰਫ 350 ਰੁਪਏ ਦਾ ਹੀ ਲਗਭਗ ਪਏਗਾ। ਬੜੇ ਬੜੇ ਪਿਆਰੇ ਪੀਸ ਨੇ ਜੀ, ਇਹਨਾਂ 'ਚ ਕਲਰ ਵੀ, ਡਿਜ਼ਾਈਨਿੰਗ ਵੀ।
ਫੇਰ ਸੁਣ ਲਓ ਕਿੰਨਾ, 750 ਕਿੰਨਾ?
700 ਰੁਪਏ 'ਚ ਦੋ ਪੀਸ ਜੀ,
700, 700 ਰੁਪਏ ਚ ਦੋ।
700 ਰੁਪਏ ਚ ਦੋ ਪੀਸ।
ਦੋ ਪੀਸ।
ਠੀਕ ਹੈ।
ਸਿੰਗਲ ਪੀਸ ਉੱਦਾਂ 400 ਦਾ ਵੇਚਦੇ ਆ। ਆਹ ਦੇਖੋ ਜੀ, ਬੜਾ ਪਿਆਰਾ ਪੀਸ ਹੈਗਾ ਜੀ।
ਆਹ ਕਿੰਨਾ ਸੋਹਣਾ ਹੈ ਹਨਾ।
ਹੂੰ ਹੂੰ
ਆਹ ਦੇਖੋ ਜੀ, ਆਈਡੀ ਉਹ ਹੈਗੀ ਜੀ, ਆਈਡੀ ਇੱਕ ਵਾਰੀ।
ਹਾਂ, ਆਹ ਚੱਕੋ ਆਈਡੀ, ਜੇ ਕਹਿੰਦੇ ਲੈਣੇ ਆ ਤੇ ਭਾਜੀ ਆ ਜੇ ਆਈਡੀ। ਬਾਲੇ ਦੀ ਹੱਟੀ ਬਟਾਲਾ। ਐਡਰੈਸ ਕੀ ਬੋਲ ਦੋ ਭਾਜੀ?
ਹਾਂਜੀ, ਬਾਲੇ ਦੀ ਹੱਟੀ, GT road, simple Batala, main Gurdaspur road ਦੇ ਉੱਤੇ ਹੈ।
ਤੇ ਜੇ ਮੰਨ ਲਓ ਕਿਸੇ ਵੇਲੇ ਕਈਆਂ ਨੂੰ ਨਹੀਂ ਪਤਾ ਲੱਗਦਾ, ਕੋਈ ਨੰਬਰ ਰੱਖਿਆ?
ਹਾਂ, ਕਨੈਕਟ ਨੰਬਰ ਉੱਥੇ ਹਾਂਜੀ, ਆਈਡੀ ਤੇ ਹੈਗਾ ਵਾ, ਆਈਡੀ ਦੇ ਉੱਤੇ ਨੰਬਰ ਹੈਗਾ ਜੀ।
ਹਾਂ, ਆਈਡੀ ਦਾ ਨੰਬਰ ਹੈਗਾ ਜੇ, ਆਈਡੀ ਸਰਚ ਕਰ ਲਓ ਇੰਸਟਾਗ੍ਰਾਮ ਤੇ, ਤੇ ਉੱਥੋਂ ਨੰਬਰ ਤੁਸੀਂ ਚੱਕ ਲਿਓ ਭਾਈ।
ਹਾਂ ਦੇਖੋ, ਬੜੇ ਬੜੇ ਪਿਆਰੇ ਪੀਸ ਨੇ ਜੀ। 350 ਰੁਪਏ ਦਾ ਪੈਣਾ ਵਾ ਜੀ, ਬਹੁਤ ਵਧੀਆ ਪੀਸ ਹੈਗੇ ਜੀ। ਬਾਕੀ ਹਾਂ ਜੀ, ਉਹਦੇ ਤੋਂ ਅਲੱਗ ਹੈ।
ਹੂੰ।
ਆਹ ਦੇਖੋ, ਆਹ ਦੇਖੋ ਪੀਸ।
ਆਹ ਕਰੋ ਚੈੱਕ ਤੁਸੀਂ ਪੀਸ,
ਹਾਂ ਜੀ, ਸਾਈਜ਼ ਸਾਰੇ ਜੀ।
ਸਾਈਜ਼ ਫੁੱਲ ਹੈ ਹਨਾ?
ਆਹ ਦੇਖੋ ਜੀ, ਆਹ ਦੇਖੋ ਪੀਸ।
ਹੂੰ
ਹਾਂ ਲਓ, ਬਹੁਤ ਪਿਆਰਾ ਪਿਓਰ ਰਿਓਨ ਕੱਪੜੇ ਉੱਤੇ।
ਹੂੰ।
ਆਹ ਦੇਖੋ, ਖੁੱਲਾ ਡੁੱਲਾ ਪਲਾਜੋ ਹੋਏਗਾ। ਸਾਈਜ਼ ਸਾਡੇ ਕੋਲ
ਬਟਨ ਚੈੱਕ ਕਰੋ ਤੁਸੀਂ, ਬਟਨ ਨਾ ਆਖਿਓ ਕਹਿੰਦੀ ਮਾੜੇ ਲੱਗੇ ਆ। ਕਰੋ ਚੈੱਕ ਤੁਸੀਂ।
ਨਹੀਂ, ਵਧੀਆ ਵਧੀਆ ਸਭ। ਇੱਧਰ ਵੇਖੋ ਜੀ, ਇਹ ਰੇਂਜ। ਆਹ ਦੇਖੋ, ਜੇ ਕਿਸੇ ਨੂੰ ਵੱਡਾ ਫੁੱਲ ਸਾਈਜ਼ ਚਾਹੀਦਾ ਜੀ,
ਹਾਂ,
ਹਾਂ
5XL ਤੱਕ ਹੈ ਜੀ।
ਮਾਣੀ ਨੂੰ।
ਹਾਂ, ਮਾਣੀ ਜੋਗਾ ਮੇਰੀ ਵੱਡੀ ਸਾਲੀ ਨੂੰ ਆਹ ਲਾ ਬਥੂਈ ਚ ਲੈ ਕੇ ਦੇਣੀ ਚਾਹੀਦੀ।
ਆਹ ਦੇਖੋ ਜੀ, 5XL। ਆਹ ਦੇਖੋ, 5XL ਦੇ ਵਿੱਚ ਚੈੱਕ ਕਰੋ ਇਹਦਾ।
ਬੱਲੇ ਬੱਲੇ ਬੱਲੇ, ਆਹ ਕਿੱਡਾ ਤਗੜਾ ਹੀ ਓਏ। ਆਹ ਤਾਂ ਸਹੀ ਗੱਲ, ਰੀਝ ਪੂਰੀ ਕਰਨ ਵਾਲੀ ਗੱਲ ਹੀ ਉਹ ਤੁਹਾਡਾ ਬੜਾ ਉਧਰ ਵੇ
ਆਹ ਦੇਖੋ ਜੀ, ਪਲਾਜੋ ਚੈੱਕ ਕਰੋ ਜੀ ਇਹਦਾ। ਆਹ ਦੇਖੋ ਜੀ, ਪਲਾਜੋ ਚੈੱਕ ਕਰੋ ਜੀ ਇਹਦਾ, ਖੁੱਲੇ ਵੱਡੇ ਸਾਈਜ਼ ਦੇ ਵਿੱਚ।
ਹੈਂ। ਹੋ ਹੋ, ਆਹ ਤੇ ਮੇਰੀ ਸਾਲੀ ਦੀ ਰੀਝ ਪੂਰੀ ਕਰਨ ਵਾਲੀ ਗੱਲ ਹੀ ਕਿ ਨਹੀਂ?
ਆਹ ਦੇਖੋ ਜੀ, ਹੈਲੋ
ਕਲਰ ਆਪਸ਼ਨ ਵੀ।
ਇਹ ਕਲਰ ਆਪਸ਼ਨ ਵੀ ਹੈਗੀਆਂ ਨੇ, ਆਹ ਵੇਖੋ।
ਸਾਈਜ਼ ਮੈਂ ਕਹਿੰਦਾ, ਆਹ ਦੇਖੋ ਸਾਈਜ਼, ਖੁੱਲੇ
ਹੂੰ।
ਹਾਂ, ਸਹੀ ਗੱਲ ਹੀ ਯਾਰ।
ਵੱਡੇ ਪਿਓਰ ਰਿਓਨ ਦੇ ਉੱਤੇ ਹੈ ਜੀ ਪੀਸ। ਬੜੇ ਬੜੇ ਪਿਆਰੇ ਪੀਸ ਬਣੇ ਦੇ ਨੇ।
ਉਹ ਵੀ ਕਲਰ ਸੋਹਣਾ।
ਐ ਨਹੀਂ ਹੁੰਦਾ ਕਿ ਹੁੰਦਾ ਪਲਾਜੋ ਨਹੀਂ ਆਉਂਦੇ, ਪਲਾਜੋ ਦੇ ਵੱਲੋਂ ਤੇ ਕੋਈ ਟੈਨਸ਼ਨ ਹੀ ਨਹੀਂ ਜੀ।
ਹੂੰ
ਖੁੱਲੇ ਵੱਡੇ ਪਲਾਜੋ ਹੈ, ਜਿੰਨੇ ਮਰਜ਼ੀ ਹੋਰ ਖੁਰਾਕਾਂ ਖਾਣ ਭਾਵੇਂ
ਹੂੰ ਹੂੰ।
ਹੂੰ।
ਵਧੀਆ ਵੀ।
ਮਾਣੀ ਦਾ ਫੋਨ ਆਇਆ ਨਾ।
ਹਾਂ,
ਆ ਉਹਨਾਂ ਨਾ ਉਹ ਭਾਜੀ ਨੂੰ ਫੋਨ ਕਰਦੇ, ਮੇਰੇ ਚ ਦੋ ਪੀਸ ਵਿਚਾਲਾ
ਇੱਕ ਆਹ ਦੇਖੋ Co-Ords Set ਚੀਜ਼, ਜੇ ਆਪਣੇ ਇੱਥੇ ਲੈਣਾ ਸਪੈਸ਼ਲ ਚੀਜ਼ ਹੈ।
ਉਧਰ ਵੇ।
ਆਹ ਵੇਖੋ ਕਿਤੇ
ਹੂੰ।
ਆ ਵੇ ਕਿਉਂ
ਚੀਜ਼ ਦਾ, Co-Ords Set ਦਾ ਜੀ ਰੋਬ ਹੀ ਅਲੱਗ ਹੈ ਜੀ। ਆਹ ਨਾਲ ਇਹਦੇ
ਇਹਦਾ ਕੀ?
ਉਹ ਪ੍ਰਾਈਸ ਜੋ ਕਹੋਗੇ, ਪ੍ਰਾਈਸ ਬਾਜ਼ਾਰ ਨਾਲੋਂ ਘੱਟ ਰੇਟ ਹੋਏਗਾ ਜੀ, ਸਿੱਧੀ ਜੀ ਗੱਲ ਹੈ। ਪ੍ਰਾਈਸ ਵੱਲੋਂ ਨਹੀਂ ਕੋਈ ਇਹਦਾ।
ਬਾ ਬਿਲਕੁਲ ਬਿਲਕੁਲ।
ਇੱਕ ਆਹ ਡਿਜ਼ਾਈਨ, ਇੱਕ ਇਹਦੇ ਵਿੱਚ ਆਹ ਡਿਜ਼ਾਈਨ ਆਇਆ ਜੀ। ਦੇਖੋ ਚੀਜ਼ ਬਣੀ ਦੀ, ਇੱਕ ਵਾਰੀ ਕਰੋਗੇ, ਯਾਦ ਕਰੋਗੇ ਚੀਜ਼। ਆਹ ਦੇਖੋ Co-Ords Set, ਬੜਾ ਪਿਆਰਾ ਪੀਸ ਬਣਿਆ ਦਾ ਜੀ। ਹਾਂ ਜੀ।
ਅੱਛਾ, ਹਾਂ, ਕਿੱਡੀ ਵਧੀਆ ਚੀਜ਼ ਬਣੀ ਆ।
ਹਾਂ ਦੇਖੋ ਪੀਸ, ਇੰਪੋਰਟਡ ਕੱਪੜਾ ਹੈਗਾ ਸਾਰਾ ਵਧੀਆ ਵਿੱਚ।
ਕਰੋ ਚੈੱਕ।
ਹਾਂ ਜੀ, ਨਾਲ ਇਹਦੇ ਆ
ਪਜਾਮਾ।
ਲਓ ਜੀ, ਐਸੇ ਤਰ੍ਹਾਂ ਹੀ ਵਿੱਚ ਬਾਕੀ ਤੁਹਾਨੂੰ ਸੂਟ ਸਾਟ ਵੀ ਵਿੱਚ ਕਾਟਨ ਦੇ ਵੀ।
ਕਿਉਂ ਵੇਖ ਤੂੰ।
ਹਾਂ ਦੇਖੋ ਪੀਸ,
ਕਿੱਡਾ ਦੀ ਪੀਸ ਆ।
ਪਿਓਰ ਕਾਟਨ ਦਾ ਦੁਪੱਟਾ ਨਾਲ ਜੀ, ਖੁੱਲਾ ਵੱਡਾ ਦੁਪੱਟਾ, ਐ ਨਹੀਂ ਹੈ ਕਿ ਦੁਪੱਟਾ ਛੋਟਾ ਲੱਗਿਆ, ਦੁਪੱਟਾ ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਹੋਏਗਾ ਨਾਲ ਇਹਦੇ। ਆਹ ਦੇਖੋ ਪੀਸ, ਬਹੁਤ ਪਿਆਰਾ ਬਣਿਆ ਦਾ ਜੀ। ਬਾਕੀ ਪਲਾਜੋ ਪਲੂਜੋ ਜੋਗਰ ਲੈਗੀ ਹਰ ਚੀਜ਼ ਮਿਲੇਗੀ ਜੀ। ਆਹ ਦੇਖੋ, ਹਰ ਚੀਜ਼ ਇਹਨਾਂ 'ਚ ਹੈਗੀ ਹੈ ਵਧੀਆ ਵਿੱਚ।
ਟੀ-ਸ਼ਰਟ ਵੀ ਮਿਲ ਜਾਣਗੀਆਂ, ਉਹ ਵੇਖੋ ਪਿੱਛੇ ਟੰਗੀਆਂ ਹੋਈਆਂ ਨਾ ਟੀ-ਸ਼ਰਟਾਂ।
ਜੋ ਮਰਜ਼ੀ ਟੀ ਸ਼ਰਟਾਂ ਜੀ, ਕਰੋਪ ਟੀ ਸ਼ਰਟਾਂ, ਫਰੰਟ ਬੈਕ ਪ੍ਰਿੰਟ ਵਾਲੀਆਂ। ਆਹ ਦੇਖੋ।
ਕਈਆਂ ਨੂੰ ਜਿੱਦਾਂ ਇਕੱਲੇ ਆਪਣਾ ਪਜਾਮੇ ਪਜੂਮੇ ਚਾਹੀਦੇ, ਉਹ ਵੀ ਮਿਲ ਜਾਂਦੇ ਆ।
ਹਾਂਜੀ, ਇਹ ਸਿਰਫ 250 ਰੁਪਏ ਦੀ ਹੈ ਜੀ।
250 ਰੁਪਏ ਦੀ ਹੈ।
250 ਰੁਪਏ ਦੇ ਵਿੱਚ ਮਿਲੇਗੀ, ਸਾਈਜ਼ ਸਾਰੇ ਮਿਲਣਗੇ ਇਹਦੇ ਵਿੱਚ।
ਲੈ ਵੀ ਇਹਨੂੰ ਕਹਿੰਦੇ ਮੁੱਢੀਆਂ ਕਹਿੰਦੇ, ਕੀ ਕਹਿੰਦੇ?
ਹਾਂ ਮਿੱਡੀ ਮਿੱਡੀ ਆ ਜਾਏਗੀ ਜਾਜ ਤੁਹਾਨੂੰ ਆਪਣੇ ਆਪ ਆ ਜਾਏਗੀ ਜਾਜ।
ਮਿੱਡੀ ਮਿੱਡੀ ਮਿੱਡੀ। ਅੱਧੀ ਪਚੱਧੀ ਜਾਂਚ ਆ ਗਈ, ਅੱਧੀ ਪਚੱਧੀ ਰਹਿ ਗਈ ਬਸ, ਉਹ ਵੀ ਆ ਜਾਣੀ।
ਹਾਂ ਬਸ ਬਸ ਬਸ। ਆ ਜਿੱਦਾਂ ਤੁਸੀਂ ਦੇਖੋ ਨਾ, ਇਹ ਚਾਰੋਂ ਪੀਸ ਇੱਕ ਇੱਕ ਕਰਕੇ ਵਧੀਆ ਹੈਗੀ ਹੈ।
ਆਹ ਕਰੋ ਚੈੱਕ ਤੁਸੀਂ ਮਿੱਡੀਆਂ। ਮੈਂ ਤਾਂ ਨਾਮ ਨਹੀਂ ਲੈਣਾ, ਮੈਂ ਕਿਹਾ ਮੁੱਢੀਆਂ ਕਹਿਣ ਦੇ। ਆਹ ਕਰੋ ਚੈੱਕ ਪੀਸ, ਓਕੇ। ਆਹ Co-Ords Set check ਕਰੋ ਤੁਸੀਂ, ਵਿਖਾਈ। ਆਹ ਬਹੁਤ ਸੋਹਣਾ ਹੀ ਹਨਾ, ਕਿੰਨਾ ਸੋਹਣਾ ਹੀ ਆ, ਕਲਰ ਬੜਾ ਸੋਹਣਾ ਹੀ ਆ ਵੀ।
ਕਲਰ ਵੀ ਬੜਾ ਸੋਹਣਾ।
ਕਲਰ ਹੈਗੇ ਨਾ।
ਸ਼ੈਤਾਨੀ ਕਰਨ ਡਈ ਨਾ ਨਾ। ਆ ਰੁਕ ਜਾ, ਰੁਕ ਜਾ, ਭੂਤ ਲੱਗਾ ਹੁਣ। ਲੈ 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 ਭੂਤ ਲੈ, ਸ਼ੈਤਾਨੀ ਬੜੀ ਕਰਦੀ ਕੁੜੀ।
ਕਿਹੜਾ ਵੇਖਾਂ ਕਲਰ?
ਵੇਖ ਲੈ ਜਿਹੜਾ ਸਹੀ ਲੱਗਦਾ।
ਇਹਦੇ ਨਾਲ ਜ਼ਿਆਦਾ ਵਾਈਟ ਹੀ ਉੱਠਣਾ ਵਾ।
ਆ ਕੁੜੀ ਦੇ ਅੱਖਾਂ 'ਚ ਨੀਂਦ ਨਹੀਂ ਪੈਂਦੀ ਹੈਂ, ਨੀਂਦ ਨਹੀਂ ਪੈਂਦੀ। ਤੇ ਹੋ ਆਏ ਆਪਾਂ ਕੁੜਤੇ ਪਜਾਮੇ ਪ੍ਰੈਸ ਕਰਨ ਵਾਸਤੇ ਵੀ ਦੇ ਆਏ, ਪ੍ਰਮੋਸ਼ਨ ਵੀ ਕਰ ਆਏ ਆ ਬਾਲੇ ਦੀ ਹੱਟੀ ਤੇ GT road Batala, Gurdaspur road ਜਿਹਨੂੰ ਕਹਿੰਦੇ, ਸਿੰਬਲ ਚੌਂਕ ਉਹਦੇ ਲਾਗੇ ਹੀ ਆ। ਤੇ ਹੁਣ ਮੰਮੀ ਹੁਣੀ ਵੀ ਆਉਣ ਵਾਲੇ ਆ ਵੀ, ਡੈਡੀ ਤੇ ਮੰਮੀ ਉਧਰ ਹੀ ਆ। ਕਰਨ ਦੀਦੀ ਹੁਣਾਂ ਤੇ ਉਹਨਾਂ ਆ ਜਾਣਾ, ਕਿਉਂਕਿ ਸਵੇਰੇ ਕੱਲ੍ਹ ਜਾਣਾ ਨਾ। ਹਾਂਜੀ, ਉੱਠੋ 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 ਉੱਠੋ, ਕਿਉਂਕਿ ਕੱਲ੍ਹ ਜਾਣਾ ਨਾ ਭੋਗ ਤੇ। ਹਾਂਜੀ, ਕੀ ਗੱਲ ਹੋਈ ਸੀ? ਚੁੰਡੀਆਂ ਖੋਲ੍ਹ ਲਈਆਂ ਜਿਹੜੀਆਂ ਪਿਓ ਨੇ ਕੀਤੀਆਂ, ਚੁੰਡੀਆਂ ਖੋਲ੍ਹ ਲਈਆਂ, ਰੱਟਾਂ ਤੋੜਤੀਆਂ ਬਸ ਉੱਥੇ ਦੁਕਾਨ ਤੇ ਹੀ। ਇਹ ਕੀ ਕੰਮ ਹੋਇਆ? ਭੂਤ ਲੈ ਜਰਾ ਹੁਣ, ਭੂਤ ਲੈ ਬਸ ਹੁਣ, ਹੁਣ ਲੈ। ਇਹ ਚੰਡਾ ਮਾਰਦੀ ਮੇਰੇ। ਭੂਤ ਲੈ ਜਰਾ ਬਸ ਹੁਣ, ਬਖਸ਼ੀ ਨਾ ਇਹਨੂੰ ਕੁੜੀ ਨੂੰ।
ਨਹੀਂ ਹੈਗਾ ਪੁੱਤ, ਨਹੀਂ ਹੈਗਾ।
ਬਸ ਇਹੋ ਸਜ਼ਾ ਹੈ ਬਸ, ਹੋਰ ਕੁਛ ਨਹੀਂ ਕਹਿਣਾ। ਬਸ ਮਿਲ ਗਈ, ਮਿਲ ਗਈ ਸਜ਼ਾ, ਮਿਲ ਗਈ, ਮਿਲ ਗਈ ਸਜ਼ਾ। ਉਹ ਜਾਂਦੀ, ਉਹ ਜਾਂਦੀ, ਉਹ ਜਾਂਦੀ, ਉਹ ਜਾਂਦੀ, ਉਹ ਗਈ ਹੈ। ਮੰਮੀ ਨਹੀਂ ਆਈ ਕਿੱਥੇ?
ਨਾ ਗਏ ਦੁਕਾਨ ਤੇ ਹੋਣੇ।
ਇਹ ਤਾਂ ਬੜੀ ਉਧਰੀ ਹੁੰਦੀ ਏ। ਦਾਦੀ, ਦਾਦੀ ਕਿੱਦਾਂ? ਇਹਦਾ ਸਲੈਂਸਰ।
ਅੰਦਰ ਜਾ ਕੇ ਲੱਭਦੀ ਸੀ ਅੱਗੇ, ਉਹ ਕੋਠੇ ਲੱਭਦੀ, ਕਹਿੰਦੀ ਕਿ ਕੋਠੇ ਦਾਦੀ।
ਆ ਲੱਭਦੀ ਸੀ ਕਿ। ਆ ਕੀ ਦੁੱਧ ਕਿ ਦਹੀਂ? ਅੱਛਾ, ਅੱਛਾ, ਅੱਛਾ। ਚੀਜੀ। ਆ ਕੀ? ਆਹ ਮਹੀਨੇ ਸੰਦੀਪ ਨੂੰ ਬਹੁਤ ਪ੍ਰਮੋਸ਼ਨ ਆਈਆਂ। ਆਹ ਮਹੀਨੇ ਸੰਦੀਪ ਕੋਲੋਂ ਸੂਟ ਜ਼ਿਆਦਾ ਨਹੀਂ ਤੇ 8 ਤੋਂ 10 ਸੂਟ ਸੰਦੀਪ ਨੂੰ ਮਿਲੇ ਆ। ਭਰਾ ਇਹ ਪਤਾ ਨਹੀਂ ਪੈਰ ਜਿਹਾ ਚੁੱਕ ਕੇ ਨੱਚਦੀ ਹੁਣ ਵੇਖੀਂ।
ਹਰਗੁਣ ਨੱਚ ਲੱਤ ਮਾਰ।
ਐ, ਐ, ਪੈਰ ਤਾਂ ਚੁੱਕ ਕੇ ਨੱਚੋ। ਨੱਚੋ।
ਨਹੀਂ।
ਕਿੱਦਾਂ ਲੱਤ ਮਾਰਦੀ, ਕਿੱਦਾਂ? ਕਿੱਦਾਂ ਲੱਤ ਮਾਰੀ?
ਕਿਉਂ ਇਦਾਂ ਨੱਚਦੀ ਆ? ਨਵਾਂ ਸਿੱਖਿਆ ਈ ਡਾਂਸ ਇਹਨੇ, ਬੇਬੇ ਨੇ। ਫੇਰ, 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 ਫੇਰ ਅਗਰ ਨੱਚੋ ਫੇਰ, ਉਦਾਂ ਹੀ, ਉਦਾਂ ਨੱਚੋ। ਉਹ ਵੇਖੀ, ਉਧਰ ਵੇਖੀ, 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 ਆਹ ਵੇ, ਆਹ ਗੋਲ ਗੋਲ, ਆ ਵੀ, ਆ ਵੀ, ਆ ਦੋ ਡਾਂਸ ਸਿੱਖੇ ਆਈ, ਲੈ। ਖਲੋਇਆ ਯਾਰ, ਤੈਨੂੰ ਮੈਂ ਘੁਮਾਵਾਂ ਤੈਨੂੰ।
ਲੱਤ ਮਾਰ ਕੇ ਦੂਜੀਆਂ ਰਪਟਾਂ ਪਾ ਦੀ ਦਰਾਜ ਚੋਂ।
ਭਰਾ ਤੋੜ ਦਿੰਦੀ ਰਪਟਾਂ ਇਹ, ਤੋੜੀ ਜਾਂਦੀ ਤੇ।
ਓਏ, ਉਹਨੇ ਵਿਚਾਰੀ ਦਾ ਕੀ ਕਸੂਰ?
ਅੱਜ ਤੇਰੇ ਪੁੱਤ ਨੇ ਸਿਰ ਵਾਹਿਆ ਇਹਦਾ। ਤਿੰਨ ਜੁੰਡੀਆਂ ਕੀਤੀਆਂ।
ਉਹ ਇਸ ਤਰ੍ਹਾਂ ਤਾਂ ਮੈਂ ਕਰ ਗਈ।
ਉਹ ਮੈਂ ਕਹਿੰਦਾ ਘਰੇ ਆ, ਤੈਨੂੰ ਛੱਡ ਕੇ ਆਇਆ ਮੈਂ ਆਉਂਦਿਆਂ ਨੂੰ ਤਾਈਆਂ। ਹੋਰ ਕੀ। ਰੋਟੀ ਆ ਗਈ ਮੰਮੀ।
ਇਹਨੂੰ ਅੱਗ ਲਾ ਕੋਈ।
ਤੋੜਦੀ ਹੋਣੀ ਆ।
ਤੋੜਤੀ ਬੋਤਲ, ਹੋਰ ਕਰਨਾ ਹੈ। ਤੋੜਤੀ? ਹੈਂ? ਤਾਂ ਵੀ ਟੁੱਟ ਗਈ ਹੈ। ਰੋ ਜਾ ਵੇਖਾਂ ਭਲਾ, ਨਹੀਂ ਟੁੱਟੀ, ਟੁੱਟ ਗਈ ਇਹ। ਮੈਨੂੰ ਵੇਖ ਲੈਣ ਦੇ ਭਲਾ। ਨਹੀਂ, ਨਹੀਂ, ਬਚ ਗਈ। ਮੈਂ ਖੇਡਣ ਡਿਆ ਤਾਂ ਮੈਂ ਖੇਡਣ ਦੇ ਵੀ ਐਵੇਂ।
ਇਹ ਤੂੰ ਪਾਪਾ ਵੀ ਨਾ ਖੇਡਦਾ, ਨਿੱਕਾ ਜਿਹਾ ਵੀ ਜਿਹੜਾ।
ਖੇਡਣ ਡਿਆ।
ਐ ਕਰਕੇ ਡੈਡੀ ਐ।
ਹਾਂ, ਤੂੰ ਤੜਵਾ ਦੇਂਗਾ, ਉਹ ਜ਼ਿਆਦਾ ਚਾਤਰ ਬਣਿਆ।
ਅੱਜ ਇੰਡੀਆ ਦਾ ਮੈਚ ਆਉਣਾ ਸੀ ਤੇ ਮੈਚ ਆਇਆ ਨਹੀਂ, ਲੱਗਦਾ ਬਾਰਿਸ਼ ਹੋ ਰਹੀ ਹੈ ਵੀ। ਕੈਨੇਡਾ ਦੇ ਨਾਲ ਹੀਗਾ। ਨਵੀਆਂ ਟੀਮਾਂ ਆ ਗਈਆਂ, ਅਮਰੀਕਾ ਦੀ ਵੀ ਟੀਮ ਆ ਗਈ, ਕੈਨੇਡਾ ਦੀ ਵੀ ਟੀਮ ਆ ਗਈ।